ਇਸ ਵੇਲੇ ਇੱਕ ਬ੍ਰੇਕਿੰਗ ਸਾਹਮਣੇ ਆ ਰਹੀ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਚੋਣ ਕਮਿਸ਼ਨ ਦੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੰਚਾਇਤ ਬਣਾਉਣ ਦੀ ਲੱਗੀ ਹੈ ਬੋਲੀ। ਸੋ ਕੋਠੇ ਚੀਦੀਆਂ ਵਾਲੀ ਪਿੰਡ ਕੋਟਲੀ ਅਬਲੂ ਦੇ ਕੋਠਿਆਂ ਦੇ ਵਿੱਚ ਲੱਗੀ ਹੈ ਇਹ ਬੋਲੀ। 35.5 ਲੱਖ ਬੋਲੀ ਲਿਜਾਣ ਵਾਲੇ ਵਿਅਕਤੀ ਨੂੰ ਸਰਪੰਚ ਚੁਣਿਆ ਗਿਆ ਹੈ। ਬੋਲੀ ਦੀ ਰਕਮ ਪਿੰਡ ਦੇ ਗੁਰਦੁਆਰਾ ਸਾਹਿਬ ਨੂੰ ਦਾਨ ਕਰਨ ਦਾ ਫੈਸਲਾ ਹੈ। ਸੋ ਚੋਣ ਕਮਿਸ਼ਨ ਦੇ ਨਿਯਮਾਂ ਦੀਆਂ ਉੱਡੀਆਂ ਨੇ ਧੱਜੀਆਂ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੰਚਾਇਤ ਬਣਾਉਣ ਦੀ ਬੋਲੀ ਲਗਾਈ ਗਈ ਹੈ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਕੋਠੇ ਚੀਦੀਆਂ ਵਾਲੀ ਪਿੰਡ ਕੋਟਲੀ ਅਬਲੂ ਦੇ ਕੋਠਿਆਂ ਦੇ ਵਿੱਚ ਇਹ ਬੋਲੀ ਲਗਾਈ ਗਈ ਹੈ। ਦੱਸ ਦਈਏ ਕਿ 35.5 ਲੱਖ ਬੋਲੀ ਲਿਜਾਣ ਵਾਲੇ ਵਿਅਕਤੀ ਨੂੰ ਸਰਪੰਚ ਚੁਣਿਆ ਗਿਆ ਹੈ। ਸੋ ਚੋਣ ਕਮਿਸ਼ਨ ਦੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਬੋਲੀ ਦੀ ਰਕਮ ਪਿੰਡ ਦੇ ਗੁਰਦੁਆਰਾ ਸਾਹਿਬ ਨੂੰ ਦਾਨ ਕਰਨ ਦਾ ਫੈਸਲਾ ਕੀਤਾ ਗਿਆ ਹੈ।
28 ਲੱਖ ਰੁਪਇਆ ਅਮਰੀਕ ਸਿੰਘ, 30 ਲੱਖ ਰੁਪਇਆ ਅਮਰਜੀਤ ਸਿੰਘ, 30 ਲੱਖ ਰੁਪਇਆ ਅਮਰਜੀਤ ਸਿੰਘ, 31 ਲੱਖ ਰੁਪਇਆ ਅਮਰੀਕ ਸਿੰਘ, 31 ਲੱਖ ਰੁਪਇਆ ਅਮਰੀਕ ਸਿੰਘ, 31 ਲੱਖ ਰੁਪਇਆ ਅਮਰਜੀਤ ਸਿੰਘ, 31 ਲੱਖ ਰੁਪਇਆ ਅਮਰੀਕ ਸਿੰਘ, 31 ਲੱਖ ਰੁਪਇਆ ਅਮਰੀਕ ਸਿੰਘ। ਬੋਲੀ ਅੱਗੇ ਵੱਧ ਸਕਦਾ ਭਾਈ ਵੀ 31, 31.5 ਅਮਰਜੀਤ ਸਿੰਘ, 31.5 ਲੱਖ ਰੁਪਇਆ ਅਮਰਜੀਤ ਸਿੰਘ, 32 ਲੱਖ ਰੁਪਇਆ ਅਮਰੀਕ ਸਿੰਘ, 32 ਲੱਖ ਰੁਪਇਆ ਅਮਰੀਕ ਸਿੰਘ, 32 ਲੱਖ ਰੁਪਇਆ ਅਮਰੀਕ ਸਿੰਘ, 32.5 ਲੱਖ ਰੁਪਇਆ ਅਮਰਜੀਤ ਸਿੰਘ ਥਾਣਾ ਸਿੰਘ, 33 ਲੱਖ ਰੁਪਇਆ ਅਮਰੀਕ ਸਿੰਘ, 33 ਲੱਖ ਰੁਪਇਆ ਅਮਰੀਕ ਸਿੰਘ।
ਇਸੇ ਖਬਰ ਤੇ ਯਸ ਸ਼ਾਹ ਸਾਡੇ ਨਾਲ ਜੁੜ ਚੁੱਕੇ ਨੇ। ਸੋ ਇਹ ਸੀ ਜਿਹੜਾ ਕਿ ਚੋਣ ਕਮਿਸ਼ਨ ਦੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ, ਗੈਰ ਕਾਨੂੰਨੀ ਢੰਗ ਦੇ ਨਾਲ ਸਰਪੰਚ ਦੀ ਚੋਣ ਕੀਤੀ ਗਈ ਹੈ। ਸੋ ਕੀ ਕੋਈ ਜਾਣਕਾਰੀ ਹੋ ਤੁਹਾਡੇ ਕੋਲ?
ਪਰਮ ਦੱਸ ਦਈਏ ਕਿ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦਾ ਪਿੰਡ ਅਬਲੂ ਕੋਟਲੀ ਹੈ। ਉਸ ਪਿੰਡ ਦੇ ਨਾਲ ਕੋਠੇ ਚੀਦਿਆਂ ਵਾਲਾ ਦੀ ਇਹ ਪੰਚਾਇਤ ਹੈ, ਜਿਸ ਪੰਚਾਇਤ ਦੇ ਪਿੰਡ ਦੇ ਕੁਝ ਪਤਵੰਤਿਆਂ ਨੇ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋ ਕੇ ਬਕਾਇਦਾ ਜਿਸ ਤਰ੍ਹਾਂ ਨਾਲ ਵਿਧਾਨਿਕ ਤੌਰ ਤੇ ਬੋਲੀ ਲੱਗਦੀ ਹੈ, ਉਹੋ ਜਿਹੀ ਪ੍ਰਕਿਰਿਆ ਬਣਾ ਕੇ ਜਿਹੜਾ ਇੱਕ ਵੱਡੇ ਪੱਧਰ ਦਾ ਗੈਰ ਕਾਨੂੰਨੀ ਕੰਮ ਕਰ ਦਿੱਤਾ ਹੈ।
ਜੀ ਜੀ
ਪੰਚਾਇਤ ਨੇ ਦੋ ਤਿੰਨ ਧੜੇ ਸੀ ਪਿੰਡ ਦੇ, ਇਕੱਠੇ ਹੋ ਕੇ ਸਰਬਸੰਮਤੀ ਕੀਤੀ ਤੇ ਪੈਸਿਆਂ ਦੇ ਆਧਾਰ ਤੇ ਬੋਲੀ ਲਗਾਈ ਗਈ। 5 ਲੱਖ ਤੋਂ ਸ਼ੁਰੂ ਹੋਈ ਬੋਲੀ 50-50 ਹਜ਼ਾਰ, 10 ਦਾ, ਸੌਰੀ, 50,000, 2 ਲੱਖ, 4-4 ਲੱਖ ਰੁਪਈਆ ਇਸ ਬੋਲੀ 'ਚ ਵੱਧਦਾ ਗਿਆ।
ਜੀ
ਅਮੀਰ ਧਨਾਢ ਸਰਮਾਏਦਾਰ ਜੋ ਇਸ ਬੋਲੀ ਦੀ ਰਕਮ ਨੂੰ ਸਭ ਤੋਂ ਅਖੀਰ ਤੱਕ ਲੈ ਗਿਆ, 35.5 ਲੱਖ ਤੱਕ, ਉਸ ਬੰਦੇ ਨੂੰ ਪਿੰਡ ਨੇ ਜਿਹੜਾ ਇਹ ਢਾਣੀਆਂ ਨੇ ਕੋਠੇ ਚੀਦਿਆਂ ਵਾਲੇ, ਉਹਨਾਂ ਨੇ ਸਰਪੰਚ ਬਣਾਉਣ ਦਾ ਜਿਹੜਾ ਫੈਸਲਾ ਕਰ ਲਿਆ। ਇਸ ਮਾਮਲੇ ਨੂੰ ਲੈ ਕੇ ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਰਜੇਸ਼ ਤ੍ਰਿਪਾਠੀ ਨਾਲ ਸਾਡੀ 5 ਕੁ ਮਿੰਟ ਪਹਿਲਾਂ ਜਿਹੜੀ ਗੱਲਬਾਤ ਹੋਈ ਹੈ, ਮਾਮਲਾ ਧਿਆਨ 'ਚ ਲਿਆਂਦਾ ਗਿਆ ਹੈ। ਦੱਸ ਦਈਏ ਕਿ ਭਾਰਤੀ ਲੋਕਤੰਤਰਿਕ ਪ੍ਰਕਿਰਿਆ, ਚੋਣ ਕਮਿਸ਼ਨ ਦੀਆਂ ਹਦਾਇਤਾਂ, ਸੰਵਿਧਾਨ ਦੇ ਨਿਯਮ, ਸਾਰਿਆਂ ਦੀ ਵੱਡੇ ਪੱਧਰ ਤੇ ਜਿਹੜੀ ਵਾਇਓਲੇਸ਼ਨ ਹੋਈ ਹੈ। ਬੇਸ਼ੱਕ ਪ੍ਰਸ਼ਾਸਨ ਇੱਥੇ ਕੋਈ ਨੋਟਿਸ ਜਾਰੀ ਕਰਕੇ ਖਾਨਾ ਪੂਰਤੀ ਭਾਵੇਂ ਕਰ ਦੇਵੇ, ਪਰ ਏਡੇ ਵੱਡੇ ਅਪਰਾਧ ਵਿੱਚ ਇਹ FIR ਦਰਜ ਹੋਣ ਵਾਲਾ ਗੁਨਾਹ ਹੈ ਕਿ ਪੈਸਿਆਂ ਦੇ ਆਧਾਰ ਤੇ ਜਿਹੜੇ ਲੋਕਤੰਤਰੀ ਦੇਸ਼ ਦੇ ਵਿੱਚ ਨੁਮਾਇੰਦੇ ਚੁਣੇ ਜਾਂਦੇ ਆ, ਵੱਡੇ ਪੱਧਰ ਤੇ ਚੋਣ ਕਮਿਸ਼ਨ ਦੇ ਨਿਯਮਾਂ ਨਾਲ ਜਿਹੜਾ ਇਹ ਖਿਲਵਾੜ ਹੋ ਚੁੱਕਿਆ ਹੈ।
ਜੀ ਬਿਲਕੁਲ, ਖਿਲਵਾੜ ਕੀਤਾ ਗਿਆ ਕਿਉਂਕਿ ਚੋਣ ਕਮਿਸ਼ਨ ਦੇ ਜੋ ਮਤਲਬ ਕਿ ਨਿਯਮ ਤੈਅ ਕੀਤੇ ਗਏ ਸਨ, 15 ਅਕਤੂਬਰ ਨੂੰ ਚੋਣਾਂ ਹੋਣੀਆਂ ਸੀ, ਸੋ ਉਸ ਨੂੰ ਜਿਹੜਾ ਕਿ ਨਾ ਸਮਝਦੇ ਹੋਏ ਇਹ ਪਿੰਡਾਂ ਦੇ ਵੱਲੋਂ ਜਿਹੜਾ ਕਿ ਕੀਤਾ ਗਿਆ, ਪੰਚਾਇਤ ਬਣਾਈ ਗਈ ਹੈ ਬੋਲੀ ਲਗਾ ਕੇ। ਸੋ ਫਿਲਹਾਲ ਹੁਣ ਕਾਰਵਾਈ ਕੀ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ?
ਜੀ, ਡਿਪਟੀ ਕਮਿਸ਼ਨਰ ਸ੍ਰੀ ਮੁਕਤਸਰ ਸਾਹਿਬ ਦੇ ਧਿਆਨ 'ਚ ਮਾਮਲਾ ਲਿਆ ਦਿੱਤਾ ਗਿਆ ਹੈ। ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਸਖਤ ਕਾਰਵਾਈ ਕੀਤੀ ਜਾਵੇਗੀ। ਉੱਥੇ ਜਿਹੜੇ ਪ੍ਰਸ਼ਾਸਨ ਨਾਲ ਜੁੜੇ ਮੀਡੀਆ ਦੇ ਗੈਰ ਪ੍ਰਮਾਣਿਕ ਸੂਤਰ, ਉਹਨਾਂ ਨੇ ਦੱਸਿਆ ਹੈ ਕਿ ਬੀਡੀਓ ਗਿੱਦੜਬਾਹਾ ਵੱਲੋਂ ਸਿਰਫ ਇੱਕ ਨੋਟਿਸ ਜਾਰੀ ਕੀਤਾ ਜਾਵੇਗਾ, ਪਰ ਲੋਕ ਹੈ ਜਿਹੜੇ ਕਾਨੂੰਨ ਦੀ ਭਾਵਨਾ ਦੇ ਵਿੱਚ ਸ਼ਰਧਾ ਰੱਖਣ ਵਾਲੇ, ਭਾਰਤੀ ਸੰਵਿਧਾਨ ਨੂੰ ਮੰਨਣ ਵਾਲੇ, ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਵੱਡਾ ਇਤਰਾਜ਼ ਹੈ। ਲੋਕ ਕਹਿ ਰਹੇ ਹੈ ਕਿ ਇੰਨੇ ਵੱਡੇ ਪੱਧਰ ਤੇ ਹੋਏ ਖਿਲਵਾੜ ਦੀ ਸਜ਼ਾ ਜਿਹੜੀ ਪਰਚਾ ਦਰਜ ਕਰਕੇ ਦਿੱਤੀ ਜਾਵੇ, ਤਾਂ ਜੋ ਹੋਰ ਕੋਈ ਵੀ ਪੰਚਾਇਤ, ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਧੜੇਬੰਦੀ, ਸਿਆਸੀ ਪਾਰਟੀ ਚੋਣ ਕਮਿਸ਼ਨ ਦੇ ਨਿਯਮਾਂ ਨਾਲ ਖਿਲਵਾੜ ਆ ਜਿਹੜਾ ਨਾ ਕਰੇ ਤੇ ਹਰ ਇੱਕ ਬੰਦੇ ਨੂੰ ਸੱਤਾ ਵਿੱਚ ਆਉਣ ਦਾ, ਪਿੰਡ ਦੀ ਵਾਗਡੋਰ ਸੰਭਾਲਣ ਦਾ ਮੌਕਾ ਬਰਾਬਰ ਮਿਲੇ। ਇਹ ਨਾ ਹੋਵੇ ਕਿ ਪੈਸੇ ਦੇ ਜ਼ੋਰ ਤੇ ਹੀ ਜੋ ਅਮੀਰ ਵਿਅਕਤੀ ਹੈ ਉਹ ਕੁਰਸੀਆਂ ਉੱਪਰ ਬੈਠ ਜਾਣ ਤੇ ਆਉਂਦੇ ਸਮੇਂ ਵਿੱਚ ਕਥਿਤ ਤੌਰ ਤੇ ਭ੍ਰਿਸ਼ਟਾਚਾਰ ਕਰਨ ਤੇ ਸੂਬੇ ਦੀ ਆਰਥਿਕਤਾ ਨੂੰ ਡਾਵਾਂ ਡੋਲ ਕਰ ਦੇਣ। ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਰੋਸ ਦੀ ਲਹਿਰ ਹੈ, ਪਰ ਪ੍ਰਸ਼ਾਸਨ ਕਿਹੋ ਜਿਹੀ ਕਾਰਵਾਈ ਕਰਦਾ ਹੈ, ਆਉਂਦੇ ਕੁਝ ਘੰਟਿਆਂ ਦੇ ਵਿੱਚ ਇਹ ਤਸਵੀਰ ਮੁਕੰਮਲ ਸਾਫ਼ ਹੋ ਸਕੇਗੀ।
ਜੀ ਬਿਲਕੁਲ, ਜਿਹੜਾ ਕਿ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਪੰਚਾਇਤ ਬਣਾਈ ਗਈ ਹੈ ਪਿੰਡ ਦੇ ਵਿੱਚ। ਸੋ ਬੋਲੀ ਦੀ ਰਕਮ ਹੈ ਜਿਹੜੀ ਕਿ 35.5 ਲੱਖ, ਉਹ ਪਿੰਡ ਦੇ ਗੁਰਦੁਆਰਾ ਸਾਹਿਬ ਨੂੰ ਜਿਹੜੀ ਕਿ ਦਾਨ ਕਰਨ ਦਾ ਫੈਸਲਾ ਕੀਤਾ ਗਿਆ। ਇਸ ਦੇ ਬਾਰੇ ਕੁਝ ਜਾਣਕਾਰੀ ਦਿਓ ਸਾਨੂੰ।
ਜੀ ਬਿਲਕੁਲ, ਦੱਸ ਦਈਏ ਵੀ ਧਾਰਮਿਕ ਸਥਾਨ ਦੇ ਵਿੱਚ ਜਿਹੜਾ ਦੇਖੋ ਸਿਆਸੀ ਸਿਸਟਮ ਅਲੱਗ ਹੁੰਦਾ ਹੈ, ਸਮਾਜ ਦਾ ਧਾਰਮਿਕ ਸਿਸਟਮ ਅਲੱਗ ਹੁੰਦਾ ਹੈ, ਪਰ ਕਿਤੇ ਨਾ ਕਿਤੇ ਕੁਝ ਸਾਜ਼ਿਸ਼ ਕਰਤਾ ਲੋਕ ਹੈ ਜਿਹੜੇ ਸਿਆਸੀ ਸਿਸਟਮ ਨੂੰ ਧਰਮ ਨਾਲ ਜੋੜ ਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਇੱਕ ਹਿਪਨੋਟਾਈਜ਼ ਕਰ ਲੈਂਦੇ ਆ। ਗੁਰੂ ਘਰ ਦੇ ਵਿੱਚ ਪੈਸੇ ਦੇਣੇ ਆ, ਗੁਰੂ ਘਰ ਦੇ ਵਿੱਚ ਤਾਂ ਰੂਟੀਨ ਦੇ ਵਿੱਚ ਮੱਥਾ ਟੇਕਦਾ ਹੈ, ਚੜਾਵਾ ਚੜਦਾ ਹੈ, ਲੰਗਰ ਚੱਲਦੇ ਹਨ। ਜਿਹੜਾ ਇਹ ਪੈਸਾ ਹੈ ਆਖਰਕਾਰ ਕਿਸੇ ਸਾਂਝੀ ਥਾਂ ਤੇ ਲਾਉਣ ਦਾ ਫੈਸਲਾ ਕਰਕੇ ਇਹ ਜਿਹੜਾ ਇੱਕ ਲੋਕਤੰਤਰਿਕ ਪ੍ਰਕਿਰਿਆ ਦੇ ਵਿੱਚ ਵਿਘਨ ਪਾਇਆ ਗਿਆ। ਹਾਲਾਂਕਿ ਧਾਰਮਿਕ ਸਥਾਨ ਤੇ ਪੈਸਾ ਦੇਣਾ ਇੱਕ ਚੰਗੀ ਗੱਲ ਤਾਂ ਹੈ, ਪਰ ਉਹ ਪੈਸਾ ਕਿਸ ਤਰ੍ਹਾਂ ਆ ਰਿਹਾ ਹੈ, ਲੋਕਤੰਤਰ ਦੇ ਨਿਯਮਾਂ ਨਾਲ, ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਨਾਲ ਵੱਡਾ ਖਿਲਵਾੜ ਕਰਕੇ ਜਿਹੜਾ ਇਹ ਪੈਸਾ ਆ ਰਿਹਾ ਹੈ, ਇਸ ਚੀਜ਼ ਨੂੰ ਲੈ ਕੇ ਜਿਹੜੇ ਲੋਕਤੰਤਰ ਦੇ ਸਮਰਥਕ ਆ ਉਹਨਾਂ ਵਿੱਚ ਹਲਕੇ ਪੱਧਰ ਦਾ ਰੋਸ ਦੇਖਣ ਨੂੰ ਮਿਲ ਰਿਹਾ ਹੈ। ਲੋਕ ਉਮੀਦ ਕਰ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਅਤੇ ਪੰਜਾਬ ਦੇ ਜਿਹੜੇ ਮੁੱਖ ਚੋਣ ਕਮਿਸ਼ਨਰ ਆ ਉਹ ਇਸ ਮਾਮਲੇ ਵਿੱਚ ਸਖਤ ਕਾਰਵਾਈ ਦੇ ਹੁਕਮ ਜਾਰੀ ਕਰਨਗੇ।
ਜੀ ਬਿਲਕੁਲ, ਜਿਹੜੇ ਕਿ ਚੋਣ ਕਮਿਸ਼ਨ ਦੇ ਨਿਯਮਾਂ ਦੀ ਧੱਜੀਆਂ ਉਡਾਈਆਂ ਗਈਆਂ ਨੇ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਕਾਰਵਾਈ ਨਹੀਂ ਹੁੰਦੀ ਤਾਂ ਵੱਡੇ ਸਵਾਲ ਹੋਰ ਵੀ ਖੜੇ ਹੋ ਸਕਦੇ ਨੇ। ਜੀ ਐਸ ਸ਼ਾਂਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।